ਈਡੀ ਦੇ ਵੱਲੋਂ Punjab ਅਤੇ ਹਰਿਆਣੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। ਇਹ ਵੱਡੀ ਕਾਰਵਾਈ ਡੰਕੀ ਰੂਟ ਨੈਟਵਰਕ ਤੇ ਕੀਤੀ ਗਈ ਹੈ। ਗਿਆਰਾਂ ਜੁਲਾਈ ਨੂੰ Punjab ਦੇ ਮਾਨਸਾ ਦੇ ਵਿੱਚ, ਹਰਿਆਣਾ ਦੇ ਕੁਰੂਕਸ਼ੇਤਰ ਦੇ ਵਿੱਚ, ਕਰਨਾਲ ਦੇ ਵਿੱਚ ਜੋ ਕਿ ਸੱਤ ਥਾਵਾਂ ਤੇ ਛਾਪੇਮਾਰੀ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਇਸ ਥਾਵਾਂ ਤੋਂ ਕਈ ਇਤਰਾਜ਼ਯੋਗ ਦਸਤਾਵੇਜ਼ ਵੀ ਬਰਾਮਦ ਹੁੰਦੇ ਨੇ। ਇਹ ਕਾਰਵਾਈ ਮਨੀ ਲਾਂਡਰਿੰਗ ਰੋਕਥਾਮ ਐਕਟ ਦੋ ਹਜ਼ਾਰ ਦੋ ਦੇ ਤਹਿਤ ਕੀਤੀ ਜਾਂਦੀ ਹੈ ਔਰ ਈਡੀ ਨੇ ਲਗਾਤਾਰ ਛਾਪੇਮਾਰੀਆਂ ਕੀਤੀਆਂ ਨੇ, ਬਰਾਮਦਗੀਆਂ ਹੋਈਆਂ ਨੇ, ਅਧਿਕਾਰਤ ਬਿਆਨ ਵੀ ਹੁਣ ਜਾਰੀ ਹੋ ਗਏ ਨੇ। ਈਡੀ ਦੇ ਮੁਤਾਬਕ ਇਹ ਛਾਪਾ ਨੌਂ ਜੁਲਾਈ ਨੂੰ ਕੀਤਾ ਗਿਆ ਸੀ। ਛਾਪੇਮਾਰੀ ਦੇ ਵਿੱਚ ਮਿਲੇ ਸਬੂਤਾਂ ਦੇ ਆਧਾਰ ਤੇ ਅੱਗੇ ਕਾਰਵਾਈਆਂ ਕੀਤੀਆਂ ਗਈਆਂ ਨੇ। ਇਸ ਦੌਰਾਨ ਈਡੀ ਨੇ ਵੱਡੀ ਮਾਤਰਾ ਦੇ ਵਿੱਚ ਜਾਅਲੀ ਦਸਤਾਵੇਜ਼ ਵੀ ਬਰਾਮਦ ਕੀਤੇ ਨੇ। ਇਹ ਜਾਅਲੀ ਦਸਤਾਵੇਜ਼ ਨੇ, ਇਤਰਾਜ਼ਯੋਗ ਸਮੱਗਰੀ ਹੈ, ਟੈਂਪਲੇਟਸ ਨੇ, ਵੀਜ਼ਾ ਟੈਂਪਲੇਟਸ ਨੇ, ਇਸ ਦੇ ਨਾਲ ਨਾਲ ਜਾਅਲੀ ਮੋਹਰਾਂ ਵੀ ਤਿਆਰ ਕੀਤੀਆਂ ਗਈਆਂ ਨੇ, ਬਰਾਮਦਗੀਆਂ ਕੀਤੀਆਂ ਗਈਆਂ ਨੇ। ਈਡੀ ਨੇ ਇਹ ਸਾਰਾ ਕੁਝ ਜ਼ਬਤ ਕਰ ਲਿਆ ਹੈ। ਮੰਨਿਆ ਜਾ ਰਿਹਾ ਹੈ ਕਿ ਇਹਨਾਂ ਚੀਜ਼ਾਂ ਦੀ ਵਰਤੋਂ ਗੈਰ ਕਾਨੂੰਨੀ ਢੰਗ ਦੇ ਨਾਲ ਲੋਕਾਂ ਨੂੰ ਵਿਦੇਸ਼ ਭੇਜਣ ਦੇ ਲਈ ਕੀਤੀ ਜਾ ਰਹੀ ਸੀ, ਯਾਨੀ ਕਿ ਡੰਕੀ ਰੂਟ ਜੋ ਕਿ ਜਿਨ੍ਹਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਸੀ ਲੋਕਾਂ ਨੂੰ ਬਾਹਰ ਭੇਜਣ ਦੇ ਲਈ, ਵੱਧ ਮਾਤਰਾ 'ਚ ਪੈਸੇ ਲਿੱਤੇ ਜਾ ਰਹੇ ਸੀ ਔਰ ਇਹਨਾਂ ਪੈਸਿਆਂ ਨੂੰ ਜੋ ਕਿ ਵਿਦੇਸ਼ਾਂ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਭੇਜਿਆ ਜਾਂਦਾ ਸੀ, ਹਵਾਲਾ ਦੇ ਰਾਹੀਂ ਪੈਸਿਆਂ ਦਾ ਲੈਣ ਦੇਣ ਕੀਤਾ ਜਾ ਰਿਹਾ ਸੀ ਔਰ ਵਿਦੇਸ਼ ਭੇਜਣ ਦੇ ਲਈ ਜਾਅਲੀ ਸਰਕਾਰੀ ਸਟੈਂਪਾਂ ਦੀ ਵੀ ਇਸ ਜਗ੍ਹਾ ਤੇ ਵਰਤੋਂ ਕੀਤੀ ਜਾ ਰਹੀ ਸੀ। ਯਾਨੀ ਕਿ ਵੱਡੀ ਕਾਰਵਾਈ ਹੋਈ ਹੈ ਔਰ ਜੋ ਵੱਡੇ ਖੁਲਾਸੇ ਇਸ ਵਕਤ ਹੋਏ ਨੇ ਜਾਅਲੀ ਇਮੀਗ੍ਰੇਸ਼ਨ ਸਟੈਂਪਾਂ ਦੇ ਬਾਰੇ, ਜੋ ਕਿ ਇਸ ਵਕਤ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਸੋ ਇਸ ਵਕਤ ਜੋ ਕਿ ਬਾਹਰ ਲੋਕ ਜੋ ਵਿਦੇਸ਼ਾਂ ਦੇ ਵਿੱਚ ਜਾਣ ਦੇ ਚਾਹਵਾਨ ਹੁੰਦੇ ਨੇ, ਉਹਨਾਂ ਨਾਲ ਠੱਗੀ ਕੀਤੀ ਜਾਂਦੀ ਹੈ ਔਰ ਠੱਗੀ ਹੈ ਜੋ ਕਿ ਉਹਨੇ ਨੈਟਵਰਕ ਹੈ ਉਸ ਦਾ ਪਰਦਾਫਾਸ਼ ਕੀਤਾ ਗਿਆ। ਸੋ ਲੋਕਾਂ ਦੀ ਪਛਾਣ ਕੀਤੀ ਗਈ ਹੈ ਵਿਦੇਸ਼ ਦੇ ਵਿੱਚ, ਜੋ ਕਿ ਹਵਾਲਾ ਦੇ ਰਾਹੀਂ ਪੈਸਿਆਂ ਦਾ ਲੈਣ ਦੇਣ ਵੀ ਇਸ ਮਾਮਲੇ ਦੇ ਵਿੱਚ ਸਾਹਮਣੇ ਆਇਆ ਹੈ। ਸੋ Punjab ਦੇ ਵਿੱਚ, ਹਰਿਆਣਾ ਦੇ ਵਿੱਚ ਈਡੀ ਦੇ ਵੱਲੋਂ ਵੱਡੀ ਰੇਡ ਕੀਤੀ ਗਈ ਹੈ। ਇਹਨਾਂ ਦੇ ਵਿੱਚ ਕੋਈ ਅਜਿਹੇ ਚੀਜ਼ਾਂ ਨੇ ਜੋ ਬਰਾਮਦ ਹੋਈਆਂ ਨੇ, ਇਤਰਾਜ਼ਯੋਗ ਸਮੱਗਰੀ ਬਰਾਮਦ ਹੋਈ ਹੈ, ਜਾਅਲੀ ਮੋਹਰਾਂ ਮਿਲੀਆਂ ਨੇ, ਵੀਜ਼ਾ ਟੈਂਪਲੇਟ ਜੋ ਕਿ ਬਰਾਮਦ ਕੀਤੇ ਗਏ ਨੇ, ਜਾਅਲੀ ਦਸਤਾਵੇਜ਼ ਨੇ ਔਰ ਜਾਅਲੀ ਸਟੈਂਪਾਂ ਵੀ ਜੋ ਕਿ ਬਰਾਮਦ ਹੋਈਆਂ ਨੇ। ਵਿਦੇਸ਼ਾਂ ਦੇ ਵਿੱਚ ਜੋ ਕਿ ਭਾਰਤੀਆਂ ਦੇ ਯਾਤਰਾ ਰਿਕਾਰਡ ਦੇ ਵਿੱਚ ਹੇਰਾਫੇਰੀ ਕਰਨ ਦਾ ਆਰੋਪ ਵੀ ਇਹਨਾਂ ਤੇ ਲਗਾਇਆ ਗਿਆ ਹੈ। ਹਵਾਲਾ ਦੇ ਰਾਹੀਂ ਪੈਸੇ ਵੀ ਏਜੰਸੀਆਂ ਨੂੰ ਭੇਜੇ ਜਾ ਰਹੇ ਸੀ। ਈਡੀ ਦਾ ਪਹਿਲਾ ਹੀ ਜੋ ਜਾਂਚ ਸਾਹਮਣੇ ਆਈ ਹੈ, ਗੈਰ ਕਾਨੂੰਨੀ ਇਮੀਗ੍ਰੇਸ਼ਨ ਅਤੇ ਡੰਕੀ ਰੂਟ ਦਾ ਨੈਟਵਰਕ ਵੀ ਜੋ ਕਿ ਇਹ ਵਿਚੋਲੇ ਦੇ ਵਜੋਂ ਇਸ ਦੇ ਵਿੱਚ ਇਹ ਕੰਮ ਕਰਦੇ ਵੀ ਨਜ਼ਰ ਆ ਰਹੇ ਸੀ। ਸੋ ਇਹ ਵਿਦੇਸ਼ ਭੇਜਣ ਦੇ ਨਾਮ ਤੇ ਏਜੰਟਾਂ ਨੇ ਜੋ ਧੋਖਾਧੜੀਆਂ ਕੀਤੀਆਂ ਸੀ, ਉਸ ਦੇ ਖਿਲਾਫ ਈਡੀ ਦੇ ਵੱਲੋਂ Punjab ਅਤੇ Haryana ਦੇ ਵਿੱਚ ਵੱਡੀ ਰੇਡ ਕੀਤੀ ਗਈ ਹੈ। ਭਾਰਤ ਵਿਦੇਸ਼ਾਂ ਦੇ ਮਿਲੇ ਸਟਾਂਪ ਵੀ ਨੇ ਔਰ ਹਵਾਲੇ ਰਾਹੀਂ ਪੈਸਾ ਵੀ ਇਹਨਾਂ ਇਸ ਦੌਰਾਨ ਭੇਜਿਆ ਜਾਂਦਾ ਸੀ। ਈਡੀ ਦੇ ਵੱਲੋਂ Punjab ਅਤੇ ਹਰਿਆਣੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। ਇਹ ਵੱਡੀ ਕਾਰਵਾਈ ਡੰਕੀ ਰੂਟ ਨੈਟਵਰਕ ਤੇ ਕੀਤੀ ਗਈ ਹੈ। ਗਿਆਰਾਂ ਜੁਲਾਈ ਨੂੰ Punjab ਦੇ ਮਾਨਸਾ ਦੇ ਵਿੱਚ, ਹਰਿਆਣਾ ਦੇ ਕੁਰੂਕਸ਼ੇਤਰ ਦੇ ਵਿੱਚ, ਕਰਨਾਲ ਦੇ ਵਿੱਚ ਜੋ ਕਿ ਸੱਤ ਥਾਵਾਂ ਤੇ ਛਾਪੇਮਾਰੀ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਇਸ ਥਾਵਾਂ ਤੋਂ ਕਈ ਇਤਰਾਜ਼ਯੋਗ ਦਸਤਾਵੇਜ਼ ਵੀ ਬਰਾਮਦ ਹੁੰਦੇ ਨੇ। ਇਹ ਕਾਰਵਾਈ ਮਨੀ ਲਾਂਡਰਿੰਗ ਰੋਕਥਾਮ ਐਕਟ ਦੋ ਹਜ਼ਾਰ ਦੋ ਦੇ ਤਹਿਤ ਕੀਤੀ ਜਾਂਦੀ ਹੈ ਔਰ ਈਡੀ ਨੇ ਲਗਾਤਾਰ ਛਾਪੇਮਾਰੀਆਂ ਕੀਤੀਆਂ ਨੇ, ਬਰਾਮਦਗੀਆਂ ਹੋਈਆਂ ਨੇ, ਅਧਿਕਾਰਤ ਬਿਆਨ ਵੀ ਹੁਣ ਜਾਰੀ ਹੋ ਗਏ ਨੇ। ਈਡੀ ਦੇ ਮੁਤਾਬਕ ਇਹ ਛਾਪਾ ਨੌਂ ਜੁਲਾਈ ਨੂੰ ਕੀਤਾ ਗਿਆ ਸੀ। ਛਾਪੇਮਾਰੀ ਦੇ ਵਿੱਚ ਮਿਲੇ ਸਬੂਤਾਂ ਦੇ ਆਧਾਰ ਤੇ ਅੱਗੇ ਕਾਰਵਾਈਆਂ ਕੀਤੀਆਂ ਗਈਆਂ ਨੇ। ਇਸ ਦੌਰਾਨ ਈਡੀ ਨੇ ਵੱਡੀ ਮਾਤਰਾ ਦੇ ਵਿੱਚ ਜਾਅਲੀ ਦਸਤਾਵੇਜ਼ ਵੀ ਬਰਾਮਦ ਕੀਤੇ ਨੇ। ਇਹ ਜਾਅਲੀ ਦਸਤਾਵੇਜ਼ ਨੇ, ਇਤਰਾਜ਼ਯੋਗ ਸਮੱਗਰੀ ਹੈ, ਟੈਂਪਲੇਟਸ ਨੇ, ਵੀਜ਼ਾ ਟੈਂਪਲੇਟਸ ਨੇ, ਇਸ ਦੇ ਨਾਲ ਨਾਲ ਜਾਅਲੀ ਮੋਹਰਾਂ ਵੀ ਤਿਆਰ ਕੀਤੀਆਂ ਗਈਆਂ ਨੇ, ਬਰਾਮਦਗੀਆਂ ਕੀਤੀਆਂ ਗਈਆਂ ਨੇ। ਈਡੀ ਨੇ ਇਹ ਸਾਰਾ ਕੁਝ ਜ਼ਬਤ ਕਰ ਲਿਆ ਹੈ। ਮੰਨਿਆ ਜਾ ਰਿਹਾ ਹੈ ਕਿ ਇਹਨਾਂ ਚੀਜ਼ਾਂ ਦੀ ਵਰਤੋਂ ਗੈਰ ਕਾਨੂੰਨੀ ਢੰਗ ਦੇ ਨਾਲ ਲੋਕਾਂ ਨੂੰ ਵਿਦੇਸ਼ ਭੇਜਣ ਦੇ ਲਈ ਕੀਤੀ ਜਾ ਰਹੀ ਸੀ, ਯਾਨੀ ਕਿ ਡੰਕੀ ਰੂਟ ਜੋ ਕਿ ਜਿਨ੍ਹਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਸੀ, ਲੋਕਾਂ ਨੂੰ ਬਾਹਰ ਭੇਜਣ ਦੇ ਲਈ ਵੱਧ ਮਾਤਰਾ 'ਚ ਪੈਸੇ ਲਿੱਤੇ ਜਾ ਰਹੇ ਸੀ ਔਰ ਇਹਨਾਂ ਪੈਸਿਆਂ ਨੂੰ ਜੋ ਕਿ ਵਿਦੇਸ਼ਾਂ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਭੇਜਿਆ ਜਾਂਦਾ ਸੀ, ਹਵਾਲਾ ਦੇ ਰਾਹੀਂ ਪੈਸਿਆਂ ਦਾ ਲੈਣ ਦੇਣ ਕੀਤਾ ਜਾ ਰਿਹਾ ਸੀ ਔਰ ਵਿਦੇਸ਼ ਭੇਜਣ ਦੇ ਲਈ ਜਾਅਲੀ ਸਰਕਾਰੀ ਸਟੈਂਪਾਂ ਦੀ ਵੀ ਇਸ ਜਗ੍ਹਾ ਤੇ ਵਰਤੋਂ ਕੀਤੀ ਜਾ ਰਹੀ ਸੀ। ਯਾਨੀ ਕਿ ਵੱਡੀ ਕਾਰਵਾਈ ਹੋਈ ਹੈ ਔਰ ਜੋ ਵੱਡੇ ਖੁਲਾਸੇ ਇਸ ਵਕਤ ਹੋਏ ਨੇ ਜਾਅਲੀ ਇਮੀਗ੍ਰੇਸ਼ਨ ਸਟੈਂਪਾਂ ਦੇ ਬਾਰੇ, ਜੋ ਕਿ ਇਸ ਵਕਤ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਸੋ ਇਸ ਵਕਤ ਜੋ ਕਿ ਬਾਹਰ ਲੋਕ ਜੋ ਵਿਦੇਸ਼ਾਂ ਦੇ ਵਿੱਚ ਜਾਣ ਦੇ ਚਾਹਵਾਨ ਹੁੰਦੇ ਨੇ, ਉਹਨਾਂ ਨਾਲ ਠੱਗੀ ਕੀਤੀ ਜਾਂਦੀ ਹੈ ਔਰ ਠੱਗੀ ਹੈ ਜੋ ਕਿ ਉਹਨੇ ਨੈਟਵਰਕ ਹੈ ਉਸ ਦਾ ਪਰਦਾਫਾਸ਼ ਕੀਤਾ ਗਿਆ। ਸੋ ਲੋਕਾਂ ਦੀ ਪਛਾਣ ਕੀਤੀ ਗਈ ਹੈ ਵਿਦੇਸ਼ ਦੇ ਵਿੱਚ ਜੋ ਕਿ ਹਵਾਲਾ ਦੇ ਰਾਹੀਂ ਪੈਸਿਆਂ ਦਾ ਲੈਣ ਦੇਣ ਵੀ ਇਸ ਮਾਮਲੇ ਦੇ ਵਿੱਚ ਸਾਹਮਣੇ ਆਇਆ ਹੈ। ਸੋ Punjab ਦੇ ਵਿੱਚ, ਹਰਿਆਣਾ ਦੇ ਵਿੱਚ ਈਡੀ ਦੇ ਵੱਲੋਂ ਵੱਡੀ ਰੇਡ ਕੀਤੀ ਗਈ ਹੈ। ਇਹਨਾਂ ਦੇ ਵਿੱਚ ਕੋਈ ਅਜਿਹੇ ਚੀਜ਼ਾਂ ਨੇ ਜੋ ਬਰਾਮਦ ਹੋਈਆਂ ਨੇ, ਇਤਰਾਜ਼ਯੋਗ ਸਮੱਗਰੀ ਬਰਾਮਦ ਹੋਈ ਹੈ, ਜਾਅਲੀ ਮੋਹਰਾਂ ਮਿਲੀਆਂ ਨੇ, ਵੀਜ਼ਾ ਟੈਂਪਲੇਟ ਜੋ ਕਿ ਬਰਾਮਦ ਕੀਤੇ ਗਏ ਨੇ, ਜਾਅਲੀ ਦਸਤਾਵੇਜ਼ ਨੇ ਔਰ ਜਾਅਲੀ ਸਟੈਂਪਾਂ ਵੀ ਜੋ ਕਿ ਬਰਾਮਦ ਹੋਈਆਂ ਨੇ। ਵਿਦੇਸ਼ਾਂ ਦੇ ਵਿੱਚ ਜੋ ਕਿ ਭਾਰਤੀਆਂ ਦੇ ਯਾਤਰਾ ਰਿਕਾਰਡ ਦੇ ਵਿੱਚ ਹੇਰਾਫੇਰੀ ਕਰਨ ਦਾ ਆਰੋਪ ਵੀ ਇਹਨਾਂ ਤੇ ਲਗਾਇਆ ਗਿਆ ਹੈ। ਹਵਾਲਾ ਦੇ ਰਾਹੀਂ ਪੈਸੇ ਵੀ ਏਜੰਸੀਆਂ ਨੂੰ ਭੇਜੇ ਜਾ ਰਹੇ ਸੀ। ਈਡੀ ਦਾ ਪਹਿਲਾ ਹੀ ਜੋ ਜਾਂਚ ਸਾਹਮਣੇ ਆਈ ਹੈ, ਗੈਰ ਕਾਨੂੰਨੀ ਇਮੀਗ੍ਰੇਸ਼ਨ ਅਤੇ ਡੰਕੀ ਰੂਟ ਦਾ ਨੈਟਵਰਕ ਵੀ ਜੋ ਕਿ ਇਹ ਵਿਚੋਲੇ ਦੇ ਵਜੋਂ ਇਸ ਦੇ ਵਿੱਚ ਇਹ ਕੰਮ ਕਰਦੇ ਵੀ ਨਜ਼ਰ ਆ ਰਹੇ ਸੀ। ਸੋ ਇਹ ਵਿਦੇਸ਼ ਭੇਜਣ ਦੇ ਨਾਮ ਤੇ ਏਜੰਟਾਂ ਨੇ ਜੋ ਧੋਖਾਧੜੀਆਂ ਕੀਤੀਆਂ ਸੀ, ਉਸ ਦੇ ਖਿਲਾਫ ਈਡੀ ਦੇ ਵੱਲੋਂ Punjab ਅਤੇ Haryana ਦੇ ਵਿੱਚ ਵੱਡੀ ਰੇਡ ਕੀਤੀ ਗਈ ਹੈ। ਭਾਰਤ ਵਿਦੇਸ਼ਾਂ ਦੇ ਮਿਲੇ ਸਟਾਂਪ ਵੀ ਨੇ ਔਰ ਹਵਾਲੇ ਰਾਹੀਂ ਪੈਸਾ ਵੀ ਇਹਨਾਂ ਇਸ ਦੌਰਾਨ ਭੇਜਿਆ ਜਾਂਦਾ ਸੀ।